ਅੱਜ ਸੁਪਨਿਆਂ ਦੇ ਘਰ ਤੋਂ ਆਏ ਸੀ ਲੱਕੀ ਸਿੰਘ ਨੂੰ ਲੈਣ ਵਾਸਤੇ। ਉਹ ਸਰਾਣਾ ਚੱਕਿਓ ਅੰਦਰੋਂ, ਇੱਕ ਸ- ਲੱਤ ਥੱਲੇ ਰੱਖਣ ਵਾਲਾ ਸਰਾਣਾ ਚੱਕਿਓ ਉਹਦੇ। ਤੇ ਇਹ ਬੱਚੇ ਦੇ ਜਿੱਥੇ ਮੱਚਣ ਦੇ, ਬਸ ਪੁੱਤ ਬਸ ਸਰ ਗਿਆ, ਜਿੱਥੇ ਮੱਚਣ ਦੇ ਨਾਲ ਨੁਕਸਾਨ ਹੋਇਆ ਉੱਥੇ ਆ ਤੁਸੀਂ ਦੇਖੋ ਲੱਤਾਂ ਪਈਆਂ ਪਈਆਂ ਹੀ ਜੁੜ ਗਈਆਂ।
ਬਸ ਠੀਕ ਆ ਪੁੱਤ।
ਜਿੱਥੇ ਇਹ ਬੱਚੇ ਦੇ ਪਟਾਕਾ ਚੱਲਿਆ ਸੀ, ਜੇਬ ਦੇ ਵਿੱਚ ਪਟਾਸ ਸੀਗੀ, ਮੱਚ ਗਏ ਸੀ ਆ ਖੱਬੀ ਲੱਤ ਤੇ ਆ ਸੱਜੀ ਲੱਤ। ਤੁਸੀਂ ਦੇਖੋ ਗੋਡਾ ਘੁੰਮ ਕੇ ਕਿੱਧਰ ਨੂੰ ਚਲਾ ਗਿਆ ਤੇ ਪੈਰ ਘੁੰਮ ਕੇ ਕਿੱਧਰ ਨੂੰ ਚਲਾ ਗਿਆ, ਕਿਉਂਕਿ ਸਵਾ ਸਾਲ ਤੋਂ ਬੱਚਾ ਮੰਜੇ ਤੇ ਪਿਆ। ਹੁਣ ਜ਼ਖਮ ਠੀਕ ਹੋਣੇ ਇੱਕ ਵੱਡਾ ਚੈਲੰਜ ਨਹੀਂ ਹੈਗਾ, ਵੱਡਾ ਚੈਲੰਜ ਆ ਇਹਦੀਆਂ ਬੱਚੇ ਦੀਆਂ ਲੱਤਾਂ ਠੀਕ ਹੋਣੀਆਂ। ਆਹ ਲੱਤ ਬਿਲਕੁਲ ਜੁੜ ਗਈ ਆ ਨਾਲ ਔਰ ਆਹ ਲੱਤ ਬਿਲਕੁਲ ਘੁੰਮ ਗਈ ਆ, ਗੋਡਾ ਦੂਜੇ ਪਾਸੇ ਨੂੰ ਹੋ ਗਿਆ ਔਰ ਪੈਰ ਦਾ ਮੂੰਹ ਦੂਜੇ ਪਾਸੇ ਨੂੰ ਹੋ ਗਿਆ। ਵਾਹਿਗੁਰੂ ਕਿਰਪਾ ਕਰਨ, ਅਰਦਾਸ ਕਰਿਓ। ਫੁੱਟਬਾਲ ਦਾ ਪਲੇਅਰ ਸੀ ਲੱਕੀ ਬਹੁਤ ਵਧੀਆ, ਬਸ ਦੁਬਾਰਾ ਫੁੱਟਬਾਲ ਦੇ ਮੈਦਾਨ 'ਚ ਜਾਣ ਜੋਗਾ ਹੋ ਜੇ, ਅਰਦਾਸ ਕਰਿਓ। ਮਾਨਸੇ ਸ਼ਹਿਰ 'ਚ ਅਜਮੇਰ ਠੇਕੇਦਾਰ ਵਾਲੀ ਗਲੀ, ਵਾਰਡ ਨੰਬਰ ਦਸ। ਅੱਜ ਲੱਕੀ ਨੂੰ, ਲੱਕੀ ਸਿੰਘ ਸਨ of Gurdeep Singh ਨੂੰ ਆਪਣੇ ਨਾਲ ਲੈ ਕੇ ਚੱਲੋ।
ਹੱਥ ਵੀ ਨਹੀਂ ਲਾਉਂਦੇ।
ਨਹੀਂ ਹੱਥ ਲਾਉਂਦੇ ਭਾਈ।
ਨਹੀਂ ਪੁੱਤ ਲਾਉਣਾ, ਨਹੀਂ ਲਾਉਣਾ। ਤੂੰ ਬਾਰ-ਬਾਰ ਕਾਹਤੋਂ ਡਰੀ ਜਾਂਦਾ? ਨਹੀਂ ਲਾਉਣੇ ਪੁੱਤ, ਨਹੀਂ ਲਾਉਣੇ, ਨਹੀਂ ਲਾਉਣੇ, ਨਹੀਂ ਲਾਉਣੇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਆ ਮਾਂ ਹੈ ਭਾਈ।
ਸੱਚੇ ਪਾਤਸ਼ਾਹ ਕਿਰਪਾ ਕਰਨ। ਹਾਂਜੀ ਵੀਰੇ, ਮਾੜਾ ਪਿੱਛੇ ਨੂੰ ਹੋਇਓ। ਹਾਂਜੀ ਮਾਤਾ, ਤੁਸੀਂ ਨੀ ਇਹਦੇ ਕੋਲੇ ਆਉਂਦੇ?
ਬਈ ਮੈਂ ਵੀ ਆਪਦਾ ਜਵਾਕ ਬੱਚੀ ਮੈਂ ਕਰਦੀ ਸੀ ਜੀ ਮੈਂ।
ਬਸ ਟਾਈਮ ਲੱਗ ਜਾ ਜਾਂਦੀ ਹੈ ਭਾਈ, ਕੰਮ ਕਰਦੀ ਹੈ ਲੋਕਾਂ ਨੂੰ।
ਲੋਕਾਂ ਦੇ ਕੰਮ ਕਰਦੀ ਹਾਂ ਜੀ ਮੈਂ।
ਕੀ ਕੰਮ ਕਰਦੇ ਹੋ ਮਾਂ? ਝਾੜੂ ਪੋਚਾ?
ਝਾੜੂ ਪੋਚਾ, ਹਾਂਜੀ।
ਚੱਲ।
ਠੀਕ ਆ। ਇਹਦੀ ਆ ਕੇ ਲੈਟਰਿਨ ਲੂਟਰਿਨ ਸਾਫ਼ ਫਿਰ ਕੌਣ, ਦਾਦੀ ਓ ਕਰਦੀ ਆ?
ਭਾਈ।
ਇਹਦੇ ਵਿੱਚ ਹੀ ਕਰਦੀ ਜੀ, ਖਵਾਉਣ ਵਾਲਾ ਵੀ ਖਵਾਉਣ ਵਾਲਾ ਵੀ ਇਹਦੇ ਵਿੱਚ ਪੈ ਜੇ।
ਚੱਲ ਕੋਈ ਨਾ ਮਾਂ, ਅਸੀਂ ਨਹੀਂ ਤੁਹਾਨੂੰ ਮਾੜਾ ਚੰਗਾ ਨਹੀਂ ਕਹਿੰਦੇ, ਜੋ ਵਾਹਿਗੁਰੂ ਨੇ ਕਰਾਇਆ ਤੇਰੇ ਕਰਮਾਂ 'ਚ ਸੀ, ਪਰ ਹੁਣ ਇਹਦੇ ਮਗਰ ਗੇੜਾ ਮਾਰੀ।
ਕੋਈ ਨਹੀਂ ਵੀਰਾ, ਸਾਰਿਆਂ ਦੀ ਭਲਾ।
ਆਏਂਗੀ ਉੱਥੇ ਮਿਲਣ?
ਆਊਗੀ।
ਹਾਂ, ਜ਼ਰੂਰ ਆਇਓ, ਠੀਕ ਆ।
ਰਾਤ ਨੂੰ ਫਿਰ ਦੋ ਜਾਣੀ
ਨਹੀਂ ਹੁਣ ਤਾਂ ਮੁੰਡਾ ਚੱਲਿਆ, ਆ ਲੱਭੀ ਚੱਲਿਆ ਤੇ ਦਾਦੀ ਚੱਲੀ ਆ, ਦੋ ਜਣੇ ਚੱਲੇ ਆ। ਜੇ ਜਾਣਾ ਤੇਰੀ ਇੱਛਾ ਵਾ, ਦੇਖ ਲੈ।
ਫਿਰ ਰਾਤ ਨੂੰ ਮੁੜ ਕੇ।
ਬੀਬੀ ਤਾਂ ਜਾਊਗੀ ਹੋਈ।
ਮੈਂ ਤਾਂ ਜਾਣਾ, ਆਊਗੀ, ਮੈਂ ਜਾਊਂ, ਲੱਗੀ ਵੀ ਜਾਊ।
ਜਾਊਗੀ ਬੀਬੀ ਜਾਊਗੀ। ਰੋਣਾ ਨਹੀਂ ਪੁੱਤ, ਰੋਣਾ। ਕਿੰਨੇ ਦਿਨਾਂ ਬਾਅਦ ਅੰਦਰੋਂ ਬਾਹਰ ਨਿਕਲਿਆ ਅੱਜ ਲੱਕੀ? ਇਹ ਕਿੰਨੇ ਟਾਈਮ ਬਾਅਦ ਬਾਹਰ ਨਿਕਲਿਆ ਅੱਜ ਜੀ ਕਮਰੇ ਚੋਂ?
ਸਾਲ ਸਵਾ ਸਾਲ ਬਾਅਦ ਅੰਦਰ ਹੀ ਹੈ ਜੀ ਬਸ।
ਉਦੋਂ ਦਾ ਅੰਦਰ ਹੀ ਸੀ।
ਦੀਵਾਲੀ ਵੇਲੇ ਲਿਆਏ ਹੋਏ ਆ।
ਦੀਵਾਲੀ ਮੌਕੇ ਦਾ, ਪਿਛਲੀ ਦੀਵਾਲੀ ਦਾ ਲੱਕੀ ਅੰਦਰ ਆ ਕਮਰੇ 'ਚ, ਤੇ ਅੱਜ ਦੀਵਾਲੀ ਦੁਬਾਰਾ ਲੰਘੀ ਆ ਦੂਜੀ ਵੀ। ਇੱਕ ਸਾਲ ਵੀਹ ਪੱਚੀ ਦਿਨ ਹੋ ਗਏ ਲੱਕੀ ਨੂੰ ਅੰਦਰ ਪਏ ਨੂੰ। ਅੱਜ ਇੱਕ ਸਾਲ ਕਰੀਬ ਇੱਕ ਮਹੀਨੇ ਬਾਅਦ, ਕਰੋ ਅੰਦਰ ਕਰੋ ਲੱਕੀ, ਛੱਡ ਦੇ ਵੀਰੇ, ਹੱਥ ਨਾ ਆ ਜਾਵੇ ਤੇਰਾ, ਉਹਨੂੰ ਪਤਾ ਬਾਈ ਉਹ ਲੱਗ ਗਿਆ ਟਾਇਰ ਨਾਲ, ਥੋੜਾ ਗਾਂਹ ਨੂੰ ਕਰ। ਹਾਂ ਚੱਲ।
ਕੋਈ ਨਹੀਂ, ਆ ਗਏ ਆ ਗਏ ਆ ਗਏ।
ਆ ਗਈ ਬੀਬੀ, ਬੈਠੋ ਤੁਸੀਂ। ਬੀਬੀ ਤੇਰੇ ਨਾਲ ਹੀ ਬੈਠੂਗਾ, ਉਹਨੂੰ ਆਇਆ ਹੁੰਦਾ ਵੀ ਤੂੰ ਨਾ ਰਹਿ ਕਿਤੇ।
ਕਰੀਬ ਇੱਕ ਸਾਲ ਬਾਅਦ ਲੱਕੀ ਅੱਜ ਉਹ ਨਿੱਕੇ ਜਿਹੇ ਕਮਰੇ ਚੋਂ ਬਾਹਰ ਨਿਕਲਿਆ, ਸੜਕ ਤੇ ਆਇਆ, ਤੇ ਜਿੱਥੇ ਮੁਹੱਲਾ ਨਿਵਾਸੀ ਸਾਰੇ ਖੜੇ ਨੇ, ਇੱਥੇ ਆਸ-ਪਾਸ ਦੇ ਲੋਕਾਂ ਨੇ ਜਿੰਨੀ ਕੁ ਮਦਦ ਹੋ ਸਕਦੀ ਸੀ, ਇਹ ਦੱਸਦੇ ਅਸੀਂ ਵੀ ਕੀਤੀ, ਜਿੰਨਾ ਕੁ ਇਲਾਜ ਕਰਾਉਣ ਦੇ ਵਿੱਚ ਸਹਾਇਤਾ ਦੇ ਸਕਦੇ ਸੀ ਉਹ ਵੀ ਕੀਤੀ। ਪਰ ਜਿਹੜਾ ਇਹਦਾ ਇਲਾਜ ਆ ਉਹ ਬਹੁਤ ਵੱਡਾ ਤੇ ਮਹਿੰਗਾ ਇਲਾਜ ਸੀ, ਜੋ ਕਿ ਪਰਿਵਾਰ ਨਹੀਂ ਕਰਾ ਸਕਿਆ। ਪਰ ਗੱਲ ਸਿਰਫ ਇੰਨੀ ਸੀ ਵੀ ਲੱਕੀ ਦਾ ਇਲਾਜ ਸੀ ਜਿਹੜਾ ਉਹ ਲੱਖਾਂ ਦਾ ਸੀ, ਉਹ ਹਰ ਇੱਕ ਬੰਦਾ ਨਹੀਂ ਕਰਾ ਸਕਦਾ ਸੀ, ਕਿਉਂਕਿ ਇੱਥੇ ਚਾਹੀਦਾ ਸੀ ਸਿਸਟਮ ਨੂੰ ਅੱਗੇ ਆਉਣਾ, ਸਾਡੇ ਸਮਾਜ ਨੂੰ ਸਾਰੇ ਨੂੰ ਇਕੱਠਿਆਂ ਹੋ ਕੇ ਅੱਗੇ ਆਉਣਾ ਔਰ ਇਸ ਬੱਚੇ ਨੂੰ ਚੰਗੇ ਹਸਪੀਟਲ ਦੇ ਵਿੱਚ ਦਾਖਲ ਕਰਾਉਣਾ। ਪਰ ਉੱਥੇ ਜਿੱਥੇ ਕੁਝ ਲੋਕ ਫਿਕਰਮੰਦ ਨੇ, ਕੁਝ ਲੋਕ ਦਰਦਮੰਦ ਨੇ, ਉਹ ਕੁਝ ਕਰ ਨਹੀਂ ਸਕੇ ਤੇ ਸਾਡੇ ਸਿਸਟਮ ਨੇ ਸਾਥ ਨਹੀਂ ਦਿੱਤਾ ਕੋਈ ਵੀ। ਔਰ ਸਰਕਾਰੀ ਹਸਪਤਾਲਾਂ ਦਾ ਆਪਾਂ ਸਾਰੇ ਜਾਣਦੇ ਹਾਂ ਕੀ ਹਾਲ ਆ। ਚਾਰ ਪੰਜ ਹਸਪਤਾਲਾਂ 'ਚ ਧੱਕੇ ਖਾਣ ਤੋਂ ਬਾਅਦ ਜਾ ਕੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ 'ਚ ਬੱਚੇ ਨੂੰ ਇਲਾਜ ਮਿਲਿਆ ਸੀ, ਉਹ ਵੀ ਅਧੂਰਾ।
ਉੱਥੋਂ ਹੀ ਬਾਹਰ ਕੱਢਤਾ ਸੀ ਹਸਪੀਟਲ ਤੋਂ।
ਅੱਛਾ ਜੀ, ਛੁੱਟੀ ਦੇ ਦਿੱਤੀ ਸੀ ਉਹਨਾਂ ਨੇ?
ਨਹੀਂ, ਕਹਿੰਦੇ ਵੀ ਇਹਦਾ ਵੀ ਸਰਜਰੀ ਕਰਕੇ ਕਹਿੰਦੇ ਪੱਟੀਆਂ ਕਰਾ ਕੇ ਲੈ ਜਾਇਆ ਕਰੋ ਬਸ ਹੀ ਕਹਿੰਦੇ ਜੀ। ਮੁੜ ਕੇ ਉਹ ਕਹਿੰਦੇ ਅਸੀਂ ਦਾਖਲ ਨਹੀਂ ਕਰਦੇ।
ਹੂੰ।
ਮੀਂਹ ਪੈਂਦੇ ਸੀ, ਬਾਹਰ ਕੱਢਤਾ ਸੀ ਉਹਨਾਂ ਨੇ ਰਾਤ ਨੂੰ।
ਇਹ ਤੁਸੀਂ ਨਾਲ ਸੀ ਉਦੋਂ ਉੱਥੇ?
ਹਾਂਜੀ।
ਹੂੰ। ਇਹ ਆ ਦੇਖ, ਆ ਚੱਕਤਾ ਮੈਂ ਆ, ਇਹਦੇ ਥੱਲੇ ਸਾਰੀ ਪਾਕ ਭਰੀ ਹੋਈ ਆ, ਆ ਸਾਰੀ ਪਾਕ ਚੋਂਦੀ ਆ ਇਹਦੇ ਚਿੱਟੇ ਰੰਗ ਦੀ।
ਅਰੇ ਦੁੱਖ ਤਾਂ ਨਹੀਂ ਲੱਗਦਾ।
ਆ ਦੇਖ, ਜੇ ਪੁੱਤ ਹੁਣ ਇਹ ਨਾ ਕੱਢਿਆ ਆਪਾਂ ਲਾਇਆ,
ਮੇਰੇ ਪੀੜ ਨਹੀਂ ਹੋਣੀ।
ਹਾਂ ਮੇਰੀ ਸੁਣ ਲੈ ਗੱਲ, ਕੋਈ ਨਾ ਪੀੜ ਨਹੀਂ ਆਪਾਂ ਹੋਣ ਦਿੰਦੇ। ਪਹਿਲਾਂ ਜੇ ਇਹ ਚੀਜ਼ਾਂ ਨਾ ਕੱਢੀਆਂ ਪੁੱਤ ਆਪਾਂ, ਇਹ ਵੱਧਦੀਆਂ ਵੱਧਦੀਆਂ ਤੇਰੀ ਪੂਰੀ ਲੱਤ ਨੂੰ ਗਾਲ ਦੇਣਗੀਆਂ ਪੁੱਤ। ਫਿਰ ਇਹ ਹੁਣ ਦਵਾਈ ਲਾਈ ਨੂੰ ਕਿੰਨੇ ਦਿਨ ਹੋ ਗਏ ਸੀ ਮਾਂ?
ਇਹ ਕੱਲ ਲਾਈ ਸੀ ਜੇ ਤੁਸੀਂ ਆਏ ਸੀ।
ਕੱਲ੍ਹ ਹੀ ਲਾਈ ਸੀ ਜੀ, ਜੇ ਤੁਸੀਂ ਆਏ ਸੀ।
ਉਹ ਦਵਾਈ ਦੇ ਉੱਤੇ ਦਵਾਈ ਲਾਈ ਜਾਂਦੇ ਹੋ?
ਹਾਂਜੀ।
ਖਰੀਂਡ ਡਿੱਗੀ ਜਾਂਦੇ ਨੇ, ਉੱਤੇ ਦਵਾਈ ਲਾਈ ਜਾਂਦਾ ਮੈਂ।
ਕਰੀਂਦੇ ਡਿੱਗੀ ਜਾਂਦੇ ਨੇ ਆਪੇ ਲਾਈ।
ਨਹੀਂ ਮਾਂ, ਇਹ ਖਰੀਂਡ ਨਹੀਂ ਡਿੱਗਦੇ, ਇਹ ਦਵਾਈ ਹੋਈ ਸੁੱਕ ਜਾਂਦੀ ਹੈ।
ਅੱਛਾ।
ਦਵਾਈ ਸੁੱਕ ਕੇ ਆਹ ਆਹ ਜਿਹੜਾ ਸਾਰਾ ਕੁਛ ਆਹ ਦਵਾਈ ਆ ਸੁੱਕੀ ਹੋਈ, ਖਰੀਂਡ ਨਹੀਂ ਹੈਗਾ। ਜੇ ਖਰੀਂਡ ਹੋਵੇ ਆ ਦੇਖੋ, ਫਿਰ ਥੱਲੇ ਵਾਲਾ ਮਾਸ ਆ ਜਿਹੜਾ ਉਹ ਪੱਕ ਜਾਵੇ, ਥੱਲੇ ਵਾਲਾ ਮਾਸ ਤਾਂ ਉਵੇਂ ਕੱਚਾ ਪਿਆ।
ਠੀਕ ਹੈ ਜੀ। ਜਮਾਂਦਾਰਾਂ ਨਾਲ ਉਹ ਆਪਣੀ ਕੁੜੀ ਆਉਂਦੀ ਹੁੰਦੀ ਹੈ ਪਰਚੀਆਂ ਕੱਟਣ।
ਹੂੰ।
ਉਹ ਕਹਿੰਦੀ ਮੇਰੇ ਭਰਾ ਮੱਚ ਗਿਆ ਸੀ, ਅਸੀਂ ਕਿਤੇ ਨਹੀਂ ਲੈ ਕੇ ਗਏ ਤੇ ਚਾਰ ਫੇਰੇ ਦੀ
ਹੂੰ।
ਬਸ ਕਰੋ ਜੀ,
ਦਵਾਈ ਲਾ ਦਿਆ ਕਰੋ।
ਹੂੰ।
ਕਰੋ ਸਰ ਜੀ।
ਚਾਰ ਚਾਰ ਫਾਇਦੇ ਦੀ ਦਵਾਈ ਉਹਨੇ ਜਮਾਦਾਰ ਨੇ ਸਾਨੂੰ ਲਿਆ ਕੇ ਦੇਤੀ।
ਚਾਰ ਫਾਇਦੇ ਦੀ?
ਚਾਰ ਫਾਇਦਾ ਨਹੀਂ ਹੁੰਦਾ ਜੀ ਉਹ ਆਪ ਸੂਰ ਦੀ।
ਸੂਰ ਜੀ।
ਹਾਂ ਹਾਂ, ਸੂਰ ਦੀ ਚਰਬੀ।
ਚ ਸੂਰ ਦੀ ਚਰਬੀ ਉਹ ਲਾਈ ਗਏ।
ਹਾਂ।
ਕਹਿੰਦੀ ਮੇਰਾ ਭਰਾ ਮੱਚ ਗਿਆ ਸੀ, ਅਸੀਂ ਕਿਤੇ ਨਹੀਂ ਲੈ ਕੇ ਗਏ, ਘਰੇ ਆਰਾਮ ਆ ਗਿਆ।
ਹੂੰ।
ਅਸੀਂ ਉਹਦੇ ਆਖੇ ਤੋਂ ਲਾਉਣ ਲੱਗ ਗਏ।
ਹੂੰ।
ਬਸ ਐਂ ਲਾਈ ਗਏ, ਫਿਰ ਇਹ ਖਰੀਦ ਆਪੀ ਡਿੱਗ ਜਾ ਕਰਨ।
ਅੱਛਾ, ਸੂਰ ਦੀ ਚਰਬੀ ਲੱਗੀ ਹੋਈ ਜਿਹੜੀ ਉੱਤੇ।
ਹਾਂ, ਸੂਰ ਦੀ ਚਰਬੀ ਲੱਗੀ ਹੋਈ ਹੈ ਉਹ ਤੇ ਘਰੇ ਬਣਾ ਕੇ।
ਤੇ ਇਹਨੂੰ ਕੀ ਕਹਿੰਦੇ ਆ, ਚਾਰ ਪਾਈ?
ਚਾਰ ਚਾਰ ਪੈਰਾ ਕਹਿ ਦਿੰਦੇ ਨੇ ਆਪਾਂ ਇਹ ਜਾਂ ਉਹ ਹਿੰਦੂ ਲੋਕ, ਆਪਾਂ ਉਹ ਨਹੀਂ ਨਾ ਮੰਨਦੇ ਉਹਨੂੰ।
ਅਸੀਂ
ਹੂੰ।
ਚਾਰ ਪੈਰਾ ਕਹਿ ਦਿੰਦੇ।
ਆਪਾਂ ਹੱਥ ਵੀ ਨਹੀਂ ਲਾਉਣਾ ਤੇਰੇ ਜ਼ਖਮਾਂ ਨੂੰ। ਅਰੇ ਏਦਾਂ ਹੀ ਉੱਪਰੋਂ ਉੱਪਰੋਂ ਚੱਕ ਲੈਣਾ ਸਾਰਾ, ਤੈਨੂੰ ਦਰਦ ਨਹੀਂ
ਜ਼ਖਮ ਜ਼ਖਮ ਤੇ ਨਾ ਲਾਇਓ।
ਨਹੀਂ ਲਾਉਂਦੇ, ਉਹਨਾਂ ਨੂੰ ਵੀ ਪਤਾ ਹੀ ਹੈ।
ਨਹੀਂ ਲਾਉਂਦੇ।
ਅੰਕਲ ਜੀ, ਜਿੰਨਾ ਕੁ ਲੈਂਦਾ ਉਹਨਾਂ ਕੁ ਲਾ ਦਿਓ।
ਹਾਂ, ਉਹਨਾਂ ਕੀ ਲਾਵਾਂਗੇ ਪੁੱਤ, ਆਪਾਂ ਆਪਾਂ ਧੱਕਾ ਨਹੀਂ ਕਰਨਾ। ਜਿਹੜਾ ਜਿਹੜਾ ਜਿੱਥੇ ਜਿੱਥੇ ਲਹੂਗਾ ਨਾ, ਉਵੇਂ ਲਾਵਾਂਗੇ। ਆ ਦੇਖੀ, ਇਹ ਸਾਰੀ ਦਵਾਈ ਆ, ਦਵਾਈ ਤੇ ਦਵਾਈ ਜੰਮੀ ਗਈ, ਦਵਾਈ ਤੇ ਦਵਾਈ ਜੰਮੀ ਗਈ ਪੁੱਤ।
ਹਾਂ, ਦਵਾਈ ਹੈ ਸੱਚੀ ਦੇਖ, ਦਵਾਈ ਹੈ ਸੱਚੀ। ਆਪਾਂ ਕਹਿੰਦੇ ਸੀ ਆਰਾਮ ਆ ਗਿਆ।
ਜਿੱਥੇ ਨਾਮ ਆਇਆ ਹੋਊਗਾ, ਆਪਾਂ ਉਹਨੂੰ ਛੇੜਨਾ ਹੀ ਨਹੀਂਗਾ।
ਆ ਸਰਜਰੀ ਆ ਮਾਸ।
ਹਾਂ, ਇਹਨੂੰ ਨੀ ਛੇੜਦੇ ਆਪਾਂ। ਜੇ ਹੀ ਆਪਾਂ ਡਾਕਟਰਾਂ ਕੋਲ ਜਾਂਦੇ ਪੁੱਤ, ਉਹਨਾਂ ਨੇ ਐ ਖਿੱਚ ਕੇ ਲਾ ਦੇਣਾ ਸੀ ਮਿੰਟ 'ਚ, ਤੇਰੀਆਂ ਚੀਕਾਂ ਕਢਾ ਦੇਣੀਆਂ ਸੀਗੀਆਂ ਉਹਨਾਂ ਨੇ।
ਬਹੁਤ ਦੁੱਖ ਭੱਜਣਾ, ਚਾਰ ਚਾਰ ਜਾਣੇ ਲੱਗ ਜਾਂਦੇ ਸੀ ਪੱਟੀਆਂ ਕਰਨ।
ਹੂੰ।
ਹੌਲੀ ਲਾਉਂਦੇ।
ਆ
ਬਸ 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 ਬਸ
ਆ ਬਸ ਕਰੋ ਜੀ।
ਬਸ, ਹੁਣ ਥੋੜ੍ਹਾ ਹੀ ਰਹਿ ਗਿਆ, ਹੁਣ ਉਹ ਤਾਂ ਲਾਉਣੀ ਹੈ। ਬਸ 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 ਬਸ, ਚੁੱਪ ਚੁੱਪ ਚੁੱਪ, ਬਸ
ਆ ਬਸ ਜੀ।
ਬਸ ਬਸ, ਹੁਣ ਕੋਈ ਨਹੀਂ, ਫਿਰ ਆਹ ਤਾਂ ਲਾਉਣੀ ਨਹੀਂ ਹੁਣ।
ਬਸ ਬਸ। ਆੜੀ ਵਾਲੀ ਗੱਲ ਕਰਦਾ ਹੁਣ ਤੂੰ, ਆਜੜੀ ਵਾਲੀ। ਆਜੜੀ ਐਵੇਂ ਚੀਕਾਂ ਮਾਰਦਾ ਸੀਗਾ, ਜਿੱਦਣ ਸੱਚੀ ਸ਼ੇਰ ਆਇਆ ਨਾ, ਉਹ ਤੇ ਕੋਈ ਵੀ ਨਹੀਂ ਗਿਆ। ਉਹ ਕਹਿੰਦੇ ਆਜੜੀ ਝੂਠ ਬੋਲਦਾ ਓਏ।
ਬਸ ਕਰੋ।
ਬਸ।
ਆ ਲੱਤ ਮਾੜੀ ਜਿਹੀ ਖੋਲ ਆ, ਮਾੜੀ
ਨਹੀਂ।
ਉਹ ਥੱਲੇ ਕੋਈ ਦਵਾਈ ਵੱਜ ਜੂਗੀ।
ਜਿੰਨੀ ਖੁੱਲਦੀ, ਜਿੰਨੀ ਕੁ ਆਪੇ ਖੁੱਲਦੀ ਆ ਆਪੇ।
ਚੱਕ ਲੈ ਪੈਰ ਮਾੜਾ ਜਿਹਾ, ਪੈਰ ਚੱਕ ਲਾ।
ਹਾਂ, ਐ ਤੋਰ ਤੋ, ਹਾਂ, ਤੋਰ ਤੋਰ, ਮਾੜਾ ਮਾੜਾ ਤੋਰ।
ਇਹ
ਆਹ ਜਿਹੜੀ ਖੁੱਚ ਦੇ ਵਿੱਚ ਦਵਾਈ ਚਲੀ ਜਾਵੇ ਜਿਹੜੀ, ਬਸ।
ਹਾਂ, ਦਵਾਈ ਪੈ ਜੂਗੀ ਉਹਦੇ।
ਤਾਂ ਕਹਿੰਦਾ ਮਾੜੀ ਜਿਹੀ ਖੋਲ ਆਪੇ, ਤਾਂ ਹੀ ਕਹਿੰਦਾ ਮੈਂ ਨਹੀਂ ਖੋਲ ਰਿਹਾ, ਤੂੰ ਆਪ ਖੋਲ।
ਆ ਲੱਤ ਧਰ ਦੋ। ਆ
ਮਾੜਾ ਪੈਰ ਇਹ।
ਵੀ ਜਿੰਨੀ ਕਿ ਖੁੱਲਦੀ ਹੈ ਨਾ, ਇਹ ਆ ਖੁੱਚ ਖੁੱਲ ਜੂ ਮਾੜੀ ਜੀ ਪੁੱਤ।
ਕੋਈ ਨੀ, ਕੋਈ ਨੀ, ਫਿਰ ਦਵਾਈ ਪਊ।
ਬਸ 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 ਬਸ, ਬਾਹਲੀ ਨਹੀਂ ਖੋਲਦੇ, ਬਾਹਲੀ ਨਹੀਂ ਖੋਲਦੇ, ਬਾਹਲੀ ਨਹੀਂ ਖੋਲਦੇ, ਬਾਹਲੀ ਨਹੀਂ ਖੋਲਦੇ।
ਉਹ ਦਵਾਈ ਸਾਰੇ ਜ਼ਖਮਾਂ 'ਚ ਪੈ ਜੂਗੀ।
ਮੇਰਾ ਹੌਲੀ ਹੌਲੀ ਹੌਲੀ
ਜ਼ਖਮ ਨਹੀਂ ਹੈਗੇ ਲੱਕੀ ਉਹ ਤੇ।
ਜਿੱਥੇ ਜ਼ਖਮ ਨਹੀਂ ਹੈਗਾ ਪੁੱਤ, ਉਹ ਤਾਂ ਸਾਫ਼ ਕਰਨਾ ਨਾ ਸਭ ਤੋਂ ਪਹਿਲਾਂ ਤਾਂ ਉੱਥੋਂ ਗੰਦਗੀ ਚੱਕਣੀ ਜ਼ਰੂਰੀ ਆ।
ਹੌਲੀ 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 ਹੌਲੀ।
ਧਿਆਨ ਨਾਲ ਮਾਸ ਤੇ ਨਾ ਲਾਵੇ। ਆ ਦੇਖੋ ਜੀ, ਆ ਉਂਗਲਾਂ ਚੂਹੇ ਖਾ ਗਏ ਬੱਚੇ ਦੀਆਂ, ਕਿਉਂਕਿ ਜਿੱਥੇ ਪਿਆ ਸੀ ਨਾ ਤਾਂ ਇਹ ਭੱਜ ਸਕਦਾ ਸੀ, ਨਾ ਹਿੱਲ ਸਕਦਾ ਸੀ।
ਅੰਕਲ ਜੀ, ਹੌਲੀ ਹੌਲੀ।
ਉੱਥੇ ਬੈੱਡ ਦੇ ਉੱਤੇ ਇਹਦੇ ਤੇ ਚੂਹੇ ਭੱਜੇ ਫਿਰਦੇ ਸੀਗੇ, ਚੂਹੀਆਂ ਨਿੱਕੀਆਂ ਨਿੱਕੀਆਂ, ਤੇ ਉਹ ਚਰਬੀ ਖਾਣ ਆਉਂਦੀਆਂ ਸੀ ਇਹਦੀਆਂ।
ਅੰਕਲ ਜੀ, ਹੌਲੀ।
ਇੱਥੇ ਇੱਥੇ ਬੀਬੀ।
ਬੀਬੀ ਬੈਠੀ ਆ ਪੁੱਤ, ਬੀਬੀ ਤੋਂ ਖੜ ਨਹੀਂ ਹੁੰਦਾ ਇੰਨਾ ਟਾਈਮ।
ਆ ਆ ਮੇਰਾ ਹੌਲੀ ਮਸਲੋ, ਮੇਰਾ ਹੌਲੀ ਮਸਲੋ, ਮੇਰਾ ਹੌਲੀ ਮਸਲੋ।
ਬਸ ਬਈ ਬਸ, ਬਸ ਬਈ ਬਸ ਲੱਕੀ।